ਫਗਵਾੜਾ ਵਿਖੇ ਆਮ ਆਦਮੀ ਪਾਰਟੀ ਦੇ ਦੁਆਬਾ ਇੰਚਾਰਜ ਨੈਨ ਛਾਬੜਾ ਦਾ ਫਗਵਾੜਾ ਪਹੁੰਚਣ ਤੇ ਆਮ ਆਦਮੀ ਪਾਰਟੀ ਦੇ ਨੇਤਾਵਾਂ ਨੇ ਕੀਤਾ ਸਵਾਗਤ। ਇਸ ਮੌਕੇ ਤੇ ਨੈਨ ਛਾਬੜਾ, ਦੁਆਬਾ ਇੰਚਾਰਜ ਯੁੱਧ ਨਸ਼ਿਆਂ ਵਿਰੁੱਧ ਪ੍ਰਦੀਪ ਸਿੰਘ ਥਿੰਦ, ਜ਼ਿਲ੍ਹਾ ਇੰਚਾਰਜ ਦਲਜੀਤ ਸਿੰਘ ਰਾਜੂ, ਯੁੱਧ ਨਸ਼ਿਆਂ ਵਿਰੁੱਧ ਕੋਆਰਡੀਨੇਟਰ ਹਲਕਾ ਫਗਵਾੜਾ ਆਦਿ ਮੌਜੂਦ ਸਨ। N D T V Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਪਾਰਟੀ ਨੇ ਉਹਨਾਂ ਨੂੰ ਫਗਵਾੜੇ ਦਾ ਕੋਆਰਡੀਨੇਟਰ ਲਾਇਆ। ਦੂਸਰੀ ਗੱਲ ਮੈਂ ਸਾਥੀਆਂ ਨੂੰ ਦੱਸਣਾ ਚਾਹੂੰਗਾ, ਜਿੱਥੇ ਫਗਵਾੜੇ ਦੇ ਵਿੱਚ ਨਸ਼ੇ ਤੋਂ ਆਪਾਂ ਨਿਜਾਤ ਪਾਵਾਂਗੇ, ਟੱਚ ਕਰ ਸਕਦੇ ਆ, ਲੇਕਿਨ ਪਰ ਸਰਕਾਰ ਦੀ ਜਿਹੜੀ ਇਹ ਰੂਪਰੇਖਾ, ਉਹਦੇ ਵਿੱਚ ਇਹ ਆ ਵੀ ਹਰੇਕ ਬੰਦੇ ਨੂੰ ਹਰੇਕ ਬੰਦੇ ਨਾਲ ਟੱਚ ਕੀਤਾ ਜਾ ਰਿਹਾ ਹੈ। ਉਹ ਜਿਸ ਤਰ੍ਹਾਂ ਉਹਨਾਂ ਨੇ ਦੱਸਿਆ, ਵਾਰਡ ਦੇ ਵਿੱਚ ਦਸ ਮੈਂਬਰੀ ਕਮੇਟੀ ਬਣਾਈ ਜਾਏਗੀ, ਤੁਹਾਡੀ ਪਹਿਚਾਣ ਹੋਊਗੀ। ਜਿੱਥੇ ਤੁਹਾਡਾ ਮਾਨ ਸਨਮਾਨ ਵਧੂਗਾ, ਉੱਥੇ ਤੁਹਾਡੇ ਕੰਮ ਹੋਣੇ ਵੀ ਸ਼ੁਰੂ ਹੋਊਗੇ। ਮੈਂ ਇਸ ਕਰਕੇ ਬਹੁਤ ਧੰਨਵਾਦ ਕਰੂੰਗਾ ਜਿਹੜਾ ਇਹ ਸਰਕਾਰ ਦੀ ਜਿਹੜੀ ਰੂਪਰੇਖਾ ਤਿਆਰ ਕਰਕੇ ਤੁਹਾਡੇ ਸਾਹਮਣੇ ਰੱਖੀ ਆ। ਅਸੀਂ ਤੁਹਾਡਾ ਵਾਅਦਾ ਕਰਦੇ ਹਾਂ ਵੀ ਅਸੀਂ।
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਦੁਆਬਾ ਜ਼ੋਨ ਦੇ ਇੰਚਾਰਜ ਸਾਡੇ ਸ਼੍ਰੀ ਨੈਨ ਛਾਬੜਾ ਜੀ, ਜਿਹੜੇ ਨਸ਼ਿਆਂ ਦੇ ਵਿਰੁੱਧ ਜਿਹੜੇ ਜ਼ੋਨ ਦੇ ਇੰਚਾਰਜ ਬਣੇ ਆ, ਤੇ ਉਹਨਾਂ ਦੇ ਨਾਲ ਜ਼ਿਲ੍ਹੇ ਦੇ ਸਾਡੇ ਕੋਆਰਡੀਨੇਟਰ ਹਰਦੀਪ ਸਿੰਘ ਥਿੰਦ ਜੀ ਪਹੁੰਚੇ ਆ। ਉਹਨਾਂ ਨੂੰ ਪਹਿਲਾਂ ਜੀ ਆਇਆਂ ਨੂੰ। ਔਰ ਇਹਨਾਂ ਨੇ ਬਹੁਤ ਵਧੀਆ ਪੰਜਾਬ ਸਰਕਾਰ ਵੱਲੋਂ ਇੱਕ ਸੁਨੇਹਾ ਜਿਹੜਾ ਸੀ ਉਹ ਵਰਕਰਾਂ ਤਾਈਂ ਪਹੁੰਚਾਇਆ। ਪੰਜਾਬ ਸਰਕਾਰ ਵੱਲੋਂ ਜਿਹੜੀ ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ਾ ਵਿਰੁੱਧ, ਉਹਦੇ ਵਿੱਚ ਜਿੰਨੇ ਵੀ ਇਹਨਾਂ ਨੇ ਮੀਟਿੰਗ ਲਈ ਆ, ਵੀ ਜਿਹੜੀ ਮੀਟਿੰਗ ਕਿਤੇ ਕੋਈ ਅਹ, ਕੰਮ ਸੀ ਜਾਂ ਕਿਤੇ ਕਮੀ ਸੀ ਕੋਈ, ਉਹਨੂੰ ਦੁਬਾਰਾ ਮੀਟਿੰਗ ਕਰਕੇ ਜਾਂ ਕੋਈ ਲਿਸਟ ਬਣੀ ਹੈ ਜਾਂ ਵਰਕਰਾਂ ਦੀ ਜਾਂ ਜਿਹੜੀ ਕਮੇਟੀਆਂ ਦੀ ਬਣੀ ਆ, ਉਹਨੂੰ ਸੋਧ ਕਰਨਾ। ਮੇਨ ਮਕਸਦ ਕੀ ਆ? ਕੱਲਾ ਮੀਟਿੰਗਾਂ ਨਹੀਂ ਕਰਨਾ, ਵੀ ਗਰਾਊਂਡ ਲੈਵਲ ਤੇ ਨਸ਼ੇ ਨੂੰ ਖਤਮ ਕਰਨਾ। ਜਿੰਨਾ ਚਿਰ ਪੰਜਾਬ ਚੋਂ ਨਸ਼ਾ ਨਹੀਂ ਖਤਮ ਹੁੰਦਾ, ਉਨੇ ਚਿਰ ਪੰਜਾਬ ਸਰਕਾਰ ਵੱਲੋਂ ਮੁਹਿੰਮ ਚਲਾਈ ਜਾਣੀ ਆ, ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਸਕੀਮਾਂ ਜਾਂ ਕਿ- ਦੂਜੀਆਂ ਕਮੇਟੀਆਂ ਬਣਾਈਆਂ ਜਾਣੀਆਂ। ਔਰ ਇਹਦੇ ਵਿੱਚ ਮੈਂ ਖਾਸ ਤੌਰ ਤੇ ਜਿਹੜੇ ਪੰਜਾਬ ਦੇ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਆ, ਉਹਨਾਂ ਦਾ ਧੰਨਵਾਦ ਕਰਦਾ, ਔਰ ਜਿਹੜੇ ਸਾਡੇ ਹਲਕੇ ਦੇ ਇੰਚਾਰਜ ਸਰਦਾਰ ਹਰਨੂਰ ਸਿੰਘ ਹਰਜੀ ਮਾਨ, ਸਾਡੇ ਲੋਕ ਸਭਾ ਦੇ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਚੱਬੇਵਾਲ ਜੀ, ਜਿਨ੍ਹਾਂ ਨੇ ਇੰਨੀ ਵਧੀਆ ਟੀਮ ਬਣਾਈ ਆ। ਖਾਸ ਤੌਰ ਤੇ ਮੈਂ ਫਿਰ ਆਪਣੇ ਵੱਲੋਂ ਥਿੰਦ ਸਾਹਿਬ ਦਾ ਔਰ ਜਿਹੜੇ ਸਾਡੇ ਨੈਨ ਛਾਬੜਾ ਜੀ ਫਗਵਾੜੇ ਪਹੁੰਚੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਾਇਲੈਂਟ ਜੀ, ਪਲੀਜ਼ ਸਾਇਲੈਂਟ।
ਦੇਖੋ ਜੀ, ਅੱਜ ਦੀ ਮੀਟਿੰਗ ਦਾ ਮੇਨ ਮਕਸਦ ਛਾਬੜਾ ਜੀ ਨੇ ਦੱਸ ਹੀ ਦਿੱਤਾ ਵੀ ਅਸੀਂ ਆਪਣੀ ਟੀਮ ਨਾਲ ਅਹ, ਜੋ ਅੱਗੇ ਦੀ ਰਣਨੀਤੀ ਹੋਊਗੀ ਨਸ਼ਿਆਂ ਦੇ ਵਿਰੁੱਧ। ਖਾਸ ਤੌਰ ਤੇ ਸਾਡਾ ਮੇਨ ਏਜੰਡਾ ਜੀ ਪੰਜਾਬ ਚੋਂ ਨਸ਼ਿਆਂ ਦਾ ਖਾਤਮਾ ਕਰਨਾ। ਸਾਡੇ ਮੁੱਖ ਮੰਤਰੀ ਸਾਹਿਬ ਦੇ ਨਿਰਦੇਸ਼ ਤੇ, ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਨਿਰਦੇਸ਼ਾਂ ਅਨੁਸਾਰ ਤੇ ਸਾਡੇ ਪੰਜਾਬ ਇੰਚਾਰਜ ਮਨੀਸ਼ ਸਿਸੋਦੀਆ ਜੀ, ਜੋ ਸਾਨੂੰ ਗਾਈਡ ਕਰਦੇ ਨੇ ਸਾਰੇ, ਔਰ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਔਰ ਸਾਡੇ ਦੁਆਬਾ ਇੰਚਾਰਜ ਜੀ, ਉਹਨਾਂ ਦੀ ਗਾਈਡੈਂਸ ਨਾਲ ਅਸੀਂ ਪੰਜਾਬ ਔਰ ਖਾਸ ਤੌਰ ਦੁਆਬੇ 'ਚ ਅਸੀਂ ਨਸ਼ੇ ਦਾ ਨਾਮੋ ਨਿਸ਼ਾਨ ਮਿਟਾਉਣਾ ਔਰ ਮਾਵਾਂ ਦੇ ਪੁੱਤ ਜਿਹੜੇ ਅਹ, ਮਾਵਾਂ ਵਿਲਕਦੀਆਂ ਨੇ ਉਹਨਾਂ ਦੀ, ਉਹ ਅੱਗੇ ਤੋਂ ਇਦਾਂ ਦਾ ਨਾ ਹੋਵੇ ਪੰਜਾਬ 'ਚ। ਤੇ ਬਸ ਇੱਥੋਂ ਖੇਡਾਂ ਦਾ ਇੱਕ ਕਲਚਰ ਤੇ ਐਜੂਕੇਸ਼ਨ ਦਾ ਕਲਚਰ ਬਹਾਲ ਹੋਵੇ। ਜੋ ਪੰਜਾਬ ਖੇਡਾਂ 'ਚ ਨੰਬਰ ਇੱਕ ਸੀ, ਉਹਨੂੰ ਫਿਰ ਨੰਬਰ ਇੱਕ ਬਣਾਉਣਾ। ਅੱਜ ਪੰਜਾਬ ਜਿੱਥੇ ਪਿੱਛੇ ਰਹਿ ਗਿਆ, ਉਹਨੂੰ ਹੀ ਫਿਰ ਅੱਗੇ ਲੈ ਕੇ ਆਉਣਾ।
ਅੱਜ ਦੀ ਮੀਟਿੰਗ ਜਿਹੜੀ ਸਾਡੀ ਨਾਰਮਲ ਰੂਟੀਨ ਮੀਟਿੰਗ ਜਿੱਦਾਂ ਚੱਲ ਰਹੀ ਹੈ, ਨਸ਼ਾ ਮੁਕਤੀ ਯਾਤਰਾ ਦੇ ਰ- ਅਹ ਦੇ ਟੀਮ ਦੇ ਨਾਲ ਕੀਤੀ ਜਾ ਰਹੀ ਹੈ, ਪਲੱਸ ਜਿਹੜੀ ਅੱਗੇ ਵੀ ਜੋ ਵੀ ਪਲਾਨ ਕੀਤਾ ਗਿਆ, ਜੋ ਵੀ ਸਾਡੇ ਮੁੱਖ ਮੰਤਰੀ ਸਾਹਿਬ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਵੱਲੋਂ ਨਿਰਦੇ- ਨਿਰਦੇਸ਼ ਦਿੱਤੇ ਗਏ ਨੇ, ਅਸੀਂ ਉਹਦੇ ਵਿਚਾਰ ਵਟਾਂਦਰਾ ਕਰਨ ਲਈ ਆਪਣੀ ਟੀਮ ਦੇ ਨਾਲ ਪਹੁੰਚੇ ਹਾਂ।